ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ ਇੱਕ ਵਾਰ ਫਿਰ ਤੋਂ। ਹਾਂਜੀ, ਪੀਐਸਪੀਸੀਐਲ ਵੱਲੋਂ ਤਿੰਨ ਨਵੇਂ ਨੋਟੀਫਿਕੇਸ਼ਨ ਜੋ ਅਪਡੇਟ ਆਈ ਆ, ਤਿੰਨ ਨਵੇਂ ਅਪਡੇਟ ਦਿੱਤੇ ਨੇ। ਪਹਿਲਾ ਹੈਗਾ ਜਿਹੜੀ combine merit list for the post of assistant lineman, ਠੀਕ ਆ, ਮੈਰਿਟ ਲਿਸਟ ਬਣਾਤੀ ਇਹਨਾਂ ਨੇ। ਅਤੇ ਦੂਜੀ ਹੈਗੀ ਆ call for document checking for the post of assistant lineman against C R A ਤਿੰਨ ਸੌ ਇੱਕ ਬਟਾ ਦੋ ਹਜ਼ਾਰ ਤੇਈ। ਇਹ ਆਪਾਂ ਵੇਖਦੇ ਹਾਂ। ਇਹਦੇ ਵਿੱਚ ਤੁਹਾਨੂੰ ਵੇਖੋ, ਇਹਦੇ ਵਿੱਚ ਲਿਖਿਆ ਵਿਗਿਆਪਨ ਨੰਬਰ ਵਿਗਿਆਪਨ ਨੰਬਰ ਸੀ ਆਰ ਏ ਤਿੰਨ ਸੌ ਇੱਕ ਬਟਾ ਤੇਈ ਅਧੀਨ ਸਹਾਇਕ ਲਾਈਨਮੈਨਾਂ ਦੀਆਂ ਵਿਗਿਆਪਤ ਪੱਚੀ ਸੌ ਅਸਾਮੀਆਂ ਸੰਬੰਧੀ ਛੱਬੀ ਸੌ ਜਿਹੜੇ ਚੌਵੀ ਸਟੂਡੈਂਟ ਐਲੀਜੀਬਲ ਹੋਏ ਨੇ, ਛੱਬੀ ਸੌ ਚੌਵੀ ਸਟੂਡੈਂਟ ਐਲੀਜੀਬਲ ਹੋਏ ਨੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ, ਠੀਕ ਹੈ। ਹੁਣ ਜਿਹੜੇ ਇਹਨਾਂ ਦਾ ਮੈਂ ਦੱਸ, ਜਿਹੜੀ ਇਹਨਾਂ ਦੀ ਜਗ੍ਹਾ ਹੈਗੀ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸਾਊਥ ਜ਼ੋਨ ਪਟਿਆਲਾ, ਠੀਕ ਆ। ਅਤੇ ਇਹਨਾਂ ਦਾ ਜਿਹੜਾ ਐਡਰੈਸ ਆ, ਉਹ ਟੈਕਨੀਕਲ ਟ੍ਰੇਨਿੰਗ ਇੰਸਟੀਚਿਊਟ, ਸ਼ਕਤੀ ਵਿਹਾਰ, P S P C L Patiala. ਅਤੇ ਕਮੇਟੀ ਨੰਬਰ ਵਨ, ਠੀਕ ਆ, ਕਮੇਟੀ ਐਚ ਆਰ ਡੀ ਦਾ ਇਹ ਐਡਰੈਸ ਆ। ਕਮੇਟੀ ਨੰਬਰ ਵਨ ਦਾ ਹੈਗਾ address chief engineering chief engineering south shed number shed D number D one, Shakti Shakti Vihar, P S P C L Patiala, ਠੀਕ ਹੈ। ਇਹ ਸਾਰੇ ਐਡਰੈਸ ਦਿੱਤੇ ਹੋਏ ਨੇ। ਅਤੇ ਅੱਗੇ ਜਾ ਕੇ ਕੀ ਆ, ਅੱਗੇ ਜਾ ਕੇ ਵੇਖੋ, ਜਿਵੇਂ ਇੱਕ ਨੰਬਰ ਆ, ਆ ਵੇਖੋ, ਰੋਲ ਨੰਬਰ ਦਿੱਤਾ ਹੋਇਆ ਸਾਰਾ ਕੁਛ। ਇਹਦਾ ਨਾਮ, ਕੈਂਡੀਡੇਟ ਨੇਮ, ਕੈਂਡੀਡੇਟ ਕੀ ਨਾਮ ਆ? ਗੁਰਜੇਸ ਗੁਰਜੋਤ ਸਿੰਘ। ਫਾਦਰ ਨੇਮ ਹੈਗਾ ਨਿਰੰਜਨ ਸਿੰਘ। ਡੇਟ ਆਫ ਬਰਥ ਹੈਗੀ ਆ ਦਸ ਛੇ ਦੋ ਹਜ਼ਾਰ ਚਾਰ। ਕੈਟਾਗਰੀ ਹੈਗੀ ਆ ਜਨਰਲ ਅਤੇ ਇਹਦੇ ਨੰਬਰ ਹੈਗੇ ਨੇ ਸਤਾਹਠ। ਇਹਨੂੰ ਬੁਲਾਇਆ ਗਿਆ ਜ਼ੋਨ, ਇਹਨੂੰ ਬੁਲਾਇਆ ਗਿਆ, ਆਪਾਂ ਵੇਖਦੇ ਹਾਂ, ਤੇਈ ਤਰੀਕ ਤੇਈ ਤਰੀਕ ਤੇਈ ਅੱਠ ਦੋ ਹਜ਼ਾਰ ਚੌਵੀ ਨੂੰ ਬੁਲਾਇਆ ਗਿਆ ਸਵੇਰੇ ਸਾਢੇ ਨੌ ਵਜੇ। ਅਤੇ ਜੋ ਜਿਹੜਾ ਜ਼ੋਨ ਆ ਇਹਦਾ ਬਾਰਡਰ ਅਤੇ ਕਮੇਟੀ ਨੰਬਰ ਵਨ, ਆਪਾਂ ਹੁਣ ਵੇਖਦੇ ਹਾਂ ਉੱਪਰ ਜਾ ਕੇ, ਬਾਰਡਰ ਕਮੇਟੀ ਨੰਬਰ ਵਨ, ਠੀਕ ਆ। ਵੇਖੋ, ਆਹ ਲਿਖਿਆ ਹੋਇਆ ਬਾਰਡਰ ਜ਼ੋਨ ਅੰਮ੍ਰਿਤਸਰ, ਠੀਕ ਆ। ਕਮੇਟੀ ਨੰਬਰ ਵਨ, ਇਹਨੂੰ ਬੁਲਾਇਆ ਗਿਆ V I P guest house, Batala road, P S P C L Amritsar. ਇਹ ਬੰਦੇ ਨੂੰ ਪਹਿਲੇ ਨੂੰ ਇੱਥੇ ਬੁਲਾਇਆ ਗਿਆ। ਇਹਦਾ ਐਡਰੈਸ ਇਹ ਆ। ਅਤੇ ਅੱਗੇ ਹੁਣ ਅੱਗੇ ਵੇਖਦੇ ਹਾਂ, ਦੂਜੇ ਬੰਦੇ ਨੂੰ ਵੀ ਬਾਰਡਰ, ਜਿਹੜਾ ਬਾਰਡਰ ਜ਼ੋਨ ਅੰਮ੍ਰਿਤਸਰ ਆ, ਉੱਥੇ ਬੁਲਾਇਆ ਗਿਆ। ਅਤੇ ਆਹ ਸਾਰੇ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ ਬਾਰਡਰ 'ਤੇ, ਬਾਰਡਰ ਜ਼ੋਨ 'ਚ।
ਅਤੇ ਅੱਗੇ ਹੁਣ ਜਿਹੜਾ ਆਹ ਬੰਦਾ ਗਾ, ਇਹਦਾ ਨਾਮ ਆ ਵਿਸ਼ਾਲ ਕੁਮਾਰ ਅਸ਼ੋਕ ਕੁਮਾਰ, ਜਨਰਲ। ਇਹ ਹੈਗਾ central committee number one, central committee number one, ਠੀਕ ਹੈ। ਐਵੇਂ ਤੁਸੀਂ ਐਡਰੈਸ ਜਿਹੜਾ ਉਹ ਚੈੱਕ ਕਰ ਸਕਦੇ ਹੋ। ਹੁਣ ਸੈਂਟਰਲ ਆ ਸੀਗਾ, ਆ ਦੇਖੋ, ਸੈਂਟਰਲ ਜ਼ੋਨ, ਸੈਂਟਰਲ ਜ਼ੋਨ ਲੁਧਿਆਣਾ, ਠੀਕ ਆ, ਕਮੇਟੀ ਨੰਬਰ ਵਨ। ਇਹਦਾ ਐਡਰੈਸ ਕੀ ਹੈ? ਦੇਖੋ, ਐਡਰੈਸ ਇਹਦਾ ਹੈਗਾ Multipurpose Health Office of Chief Engineering, Central Zone, P S P C L, Sarabha Nagar, opposite Punjab Agriculture University, gate number one, Firozpur road, Ludhiana. ਇਹ ਐਵੇਂ ਚੈੱਕ ਕਰਨਾ ਸਾਰਾ, ਠੀਕ ਆ। ਅਤੇ ਅਤੇ ਟਾਈਮਿੰਗ ਕੀ ਹੈ ਇਹਦੀ? ਸਾਢੇ ਨੌ ਵਜੇ ਪਹੁੰਚਣਾ। ਜਿਹੜੀ ਡੇਟ ਆ ਗਈ ਤੁਹਾਨੂੰ ਵੀ ਕਿਹੜੀ ਡੇਟ ਨੂੰ ਤੁਸੀਂ ਪਹੁੰਚਣਾ। ਜਿਵੇਂ ਆਹ ਸੈਂਟਰ ਵਾਲੇ ਦਾ ਹੁਣ ਦੇਖਿਆ ਸੀ ਆਪਾਂ, ਇਹਨੂੰ ਇਹਨੇ ਪਹੁੰਚਣਾ ਗਾ, ਸੈਂਟਰ ਵਾਲੇ ਨੇ ਪਹੁੰਚਣਾ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ, ਠੀਕ ਆ। ਕਮੇਟੀ ਨੰਬਰ ਵਨ, ਐਵੇਂ ਚੈੱਕ ਕਰਨਾ ਤੁਸੀਂ, ਇਕੱਲੇ ਇਕੱਲੇ ਦਾ ਚੈੱਕ ਕਰ ਲੈਣਾ ਅਤੇ ਆਪਦਾ ਰੋਲ ਨੰਬਰ ਚੈੱਕ ਕਰਕੇ ਉਸ ਤੋਂ ਬਾਅਦ ਅੱਗੇ ਕੀ ਆ, ਐਡਰੈਸ ਆਪਦਾ ਚੈੱਕ ਕਰ ਲੈਣਾ, ਠੀਕ ਆ। ਅੱਗੇ ਮੈਂ ਹੋਰ ਦੱਸਦਾ ਤੁਹਾਨੂੰ, ਜਿਵੇਂ ਕਿ ਅੱਗੇ ਆ ਗਿਆ ਆਪਣੇ ਲਵੇ ਹੈੱਡ ਆਫਿਸ, ਠੀਕ ਹੈ, ਕਮੇਟੀ ਐਚ ਆਰ ਡੀ। ਇਹਨਾਂ ਨੂੰ ਬੁਲਾਇਆ ਦੋ ਨੌ ਦੋ ਹਜ਼ਾਰ ਚੌਵੀ ਨੂੰ, ਠੀਕ ਆ। ਆਪਾਂ ਜਿਵੇਂ ਕਿ ਸੱਤ ਸੌ ਪੰਤਾਲੀ ਨੰਬਰ ਹਰਜਿੰਦਰ ਸਿੰਘ ਨੂੰ ਬੁਲਾਇਆ head office committee committee H R D, ਠੀਕ ਆ। ਆ ਵੇਖੋ, head office committee H R D, ਠੀਕ ਆ। ਇਹਨਾਂ ਦਾ ਜੋ ਐਡਰੈਸ ਆ ਉਹ ਹੈਗਾ Technical Training Institute, Shakti Vihar, P S P C L, Patiala. Okay, ਸਾਰਿਆਂ ਨੇ ਆਪਦਾ ਇਹੀ ਐਡਰੈਸ ਵੇਖ ਲੈਣਾ ਅਤੇ ਜਿਹੜੀ ਇਹਨਾਂ ਦਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਦੀ ਡੇਟ ਆ ਉਹ ਆ ਦਿੱਤੀ ਹੋਈ ਆ ਅਤੇ ਜਿਹੜੀ ਟਾਈਮਿੰਗ ਆ ਸਾਰਿਆਂ ਲਈ ਸੇਮ ਆ। ਟਾਈਮਿੰਗ ਹੈਗੀ ਆ ਸਾਢੇ ਨੌ ਵਜੇ, ਠੀਕ ਆ, ਸਵੇਰੇ ਸਾਢੇ ਨੌ ਵਜੇ ਪਹੁੰਚਣਾ ਤੁਸੀਂ, ਠੀਕ ਆ। ਇਹ ਸੀਗਾ ਜਿਹੜਾ ਪਹਿਲਾ ਨੋਟੀਫਿਕੇਸ਼ਨ ਸੀ। ਹੁਣ ਮੈਂ ਤੁਹਾਨੂੰ ਦੂਜਾ ਨੋਟੀਫਿਕੇਸ਼ਨ ਵਿਖਾਉਣ ਜਾ ਰਿਹਾ। ਹਾਂਜੀ, ਅੱਗੇ ਜੋ ਡਾਕੂਮੈਂਟ ਨਾਲ ਲੈ ਕੇ ਜਾਣੇ ਆ, ਉਹਨਾਂ ਦੀ ਜੋ ਲਿਸਟ ਆ ਮੈਂ ਪਹਿਲਾਂ ਵੀ ਤੁਹਾਨੂੰ ਪਾਈ ਸੀ।
ਅਤੇ ਉਹਦੇ ਵਿੱਚ ਹੈਗਾ ਪਹਿਲਾ ਪਾਸਪੋਰਟ ਸਾਈਜ਼ ਦੀ ਇੱਕ ਕਲਰਡ ਫੋਟੋ, ਇੱਕ ਕਲਰ ਫੋਟੋ ਚਾਹੀਦੀ ਹੈ ਤੁਹਾਡੀ, ਦੋ ਲੈ ਜਿਓ ਇਹ। ਦੂਜਾ ਹੈਗਾ ਜਨਮ ਸਰਟੀਫਿਕੇਟ ਦਾ ਸਬੂਤ, ਜੇ ਤਾਂ ਤੁਹਾਡੇ ਲਈ ਜਨਮ ਸਰਟੀਫਿਕੇਟ ਹੈਗਾ ਠੀਕ ਆ, ਨਹੀਂ ਫਿਰ ਦਸਵੀਂ ਸਰਟੀਫਿਕੇਟ ਲੈ ਜਿਓ। ਉਸ ਤੋਂ ਅਗਲਾ ਹੈਗਾ ਤੀਜਾ, ਮੈਟ੍ਰਿਕ ਪੱਧਰ, ਦਸਵੀਂ ਪੱਧਰ ਦੀ ਘੱਟੋ ਘੱਟ ਪੰਜਾਬੀ ਪਾਸ ਕਰਨ ਦੇ ਸਬੂਤ ਵਜੋਂ ਸਰਟੀਫਿਕੇਟ। ਦਸਵੀਂ ਸਰਟੀਫਿਕੇਟ ਦੇ ਵਿੱਚ ਜਿਹੜਾ ਆਪਣੇ ਪੰਜਾਬੀ ਦਿੱਤੀ ਹੁੰਦੀ ਆ, ਉਹ ਨਾਲ ਹੀ ਹੋ ਜਾਊਗਾ। ਇੱਕੋ ਹੀ ਸਰਟੀਫਿਕੇਟ ਆ ਦਸਵੀਂ ਦਾ, ਬਸ ਲੈ ਕੇ ਜਾਣਾ ਦੋਨਾਂ ਲਈ, ਜਨਮ ਮਿਤੀ ਲਈ ਅਤੇ ਦਸਵੀਂ ਪੱਧਰ ਦੀ ਜਿਹੜੀ ਪਾਸ ਆ ਉਹ ਵੇਖਣ ਦੇ ਲਈ, ਉਹ ਵੀ ਦਸਵੀਂ ਦਾ ਹੀ ਚੱਲ ਜੂ। ਉਹ ਤੋਂ ਬਾਅਦ ਸੱਸਾ ਲਿਖਿਆ ਹੋਇਆ, ਵਿਗਿਆ ਵਿਗਿਆਪਨ ਵਿੱਚ ਨਿਰਧਾਰਤ ਵਿੱਦਿਅਕ ਯੋਗਤਾ ਅਨੁਸਾਰ ਨੈਸ਼ਨਲ ਅਪ੍ਰੈਂਟਿਸਸ਼ਿਪ ਜਿਹੜਾ ਸਰਟੀਫਿਕੇਟ ਆ ਲਾਈਨਮੈਨ ਟਰੇਡ ਦਾ, ਉਹ ਲੈ ਕੇ ਜਾਣਾ ਸਰਟੀਫਿਕੇਟ। ਇੱਕ ਤੁਸੀਂ ਜਾਂ ਤਾਂ ਡਰਾਈਵਿੰਗ ਲਾਇਸੈਂਸ ਲੈ ਕੇ ਜਾਣਾ ਜਾਂ ਵੋਟਰ ਕਾਰਡ ਲੈ ਕੇ ਜਾਣਾ ਜਾਂ ਆਧਾਰ ਕਾਰਡ, ਠੀਕ ਆ, ਪਾਸਪੋਰਟ ਸਾਈਜ਼ ਕੁਛ ਵੀ ਲੈ, ਪਾਸਪੋਰਟ, ਇਹਨਾਂ 'ਚੋਂ ਇੱਕ ਤੁਸੀਂ ਆਪਦਾ ਜਿਹੜਾ ਆਇਡੈਂਟੀਟੀ ਪ੍ਰੂਫ ਵੱਲੋਂ ਵਜੋਂ ਇਹ ਲੈ ਕੇ ਜਾਣਾ, ਠੀਕ ਹੈ। ਅਨੁਸੂਚਿਤ ਜਾਤੀ ਦਾ ਜੋ ਸਰਟੀਫਿਕੇਟ ਉਹ ਲੈ ਕੇ ਜਾਣਾ ਨਾਲ, ਅਗਰ ਰਿਜ਼ਰਵ ਕੈਟਾਗਰੀ ਦਾ ਤੁਹਾਡਾ, ਪਛੜੀ ਸ਼੍ਰੇਣੀ ਦਾ ਅਗਰ ਤੁਹਾਡੇ ਕੋਲ ਹੈਗਾ, ਜੇ ਤੁਸੀਂ ਰਿਜ਼ਰਵ ਕੈਟਾਗਰੀ ਤੋਂ ਤਾਂ ਉਹ ਲੈ ਕੇ ਜਾਣਾ, ਠੀਕ ਹੈ। ਸਾਬਕਾ ਫੌਜੀ ਖੁਦ ਜਾਂ ਉਹਨਾਂ 'ਤੇ ਨਿਰਭਰ ਬੱਚਿਆਂ ਲਈ, ਠੀਕ ਆ, ਇਹ ਉਹਨਾਂ ਲਈ ਆ। ਅਤੇ ਅੱਗੇ ਹੈਗਾ ਜਿਹੜੇ ਅੰਗਹੀਣ ਨੇ, ਅੰਗਹੀਣਾਂ ਲਈ ਆ, ਠੀਕ ਆ। ਇਸ ਤੋਂ ਬਾਅਦ ਅੰਗਹੀਣ ਜਿਹੜਾ ਸਰਟੀਫਿਕੇਟ ਉਹਦੇ ਬਾਰੇ ਆ, ਘੱਟੋ ਘੱਟ ਜਿਹੜੀ ਅਪੰਗਤ ਜਿਹੜੀ ਤੁਹਾਡੀ ਡਿਸੇਬਿਲਟੀ ਆ, ਉਹ ਚਾਲੀ ਪਰਸੈਂਟ ਹੋਣੀ ਚਾਹੀਦੀ ਆ, ਠੀਕ ਹੈ ਜੀ। ਇਹ ਤੁਸੀਂ ਵੇਖ ਲਿਓ। ਅਤੇ ਉਸ ਤੋਂ ਬਾਅਦ ਜਿਹੜਾ ਨੋਟ ਦੇ ਵਿੱਚ ਲਿਖਿਆ, ਇੱਕ ਡੋਮੀਸਾਈਲ ਜਿਹੜਾ ਸਰਟੀਫਿਕੇਟ, ਰਿਹਾਇਸ਼ੀ ਸਰਟੀਫਿਕੇਟ ਹੁੰਦਾ, ਉਹ ਪੇਸ਼ ਕਰਨਾ ਪਊਗਾ ਤੁਹਾਨੂੰ, ਜਿਹੜਾ ਇੱਕ ਇੱਕ ਦੋ ਹਜ਼ਾਰ ਤੇਈ ਤੇਈ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ। ਦਸਤਾਵੇਜ਼ ਚੈਕਿੰਗ ਚੈਕਿੰਗ 'ਤੇ ਪੇਸ਼ ਕੀਤੇ ਜਾਣ ਵਾਲੇ ਅਸਲ ਸਰਟੀਫਿਕੇਟ ਦਸਤਾਵੇਜ਼ ਦੇ ਨਾਲ ਉਹਨਾਂ ਦੀ ਇੱਕ ਫੋਟੋ ਕਾਪੀ ਜ਼ਰੂਰ ਲੈ ਕੇ ਜਾਣੀ ਹੈ। ਜਿੰਨੇ ਵੀ ਸਰਟੀਫਿਕੇਟ ਤੁਸੀਂ ਓਰੀਜਨਲ ਲੈ ਕੇ ਜਾਣੇ ਆ, ਉਹਦੇ ਨਾਲ ਇੱਕ ਇੱਕ ਫੋਟੋ ਕਾਪੀ ਜ਼ਰੂਰ ਲੈ ਕੇ ਜਾਣੀ ਹੈ। ਜੇਕਰ ਉਮੀਦਵਾਰ ਦਸਤਾਵੇਜ਼ ਚੈਕਿੰਗ ਕਰ ਸਮੇਂ ਲੋੜੀਂਦੇ ਵਿੱਦਿਅਕ ਯੋਗਤਾ ਸਰਟੀਫਿਕੇਟ ਮੁਕੰਮਲ ਰੂਪ ਵਿੱਚ ਪੇਸ਼ ਨਹੀਂ ਵਿੱਚ ਪੇਸ਼ ਨਹੀਂ ਕਰਦੇ ਤਾਂ ਪੀ ਐਸ ਪੀ ਸੀ ਐਲ ਵੱਲੋਂ ਉਹਨਾਂ ਦੀ ਪਾਤਰਤਾ ਰੱਦ ਕੀਤੀ ਜਾਵੇਗੀ। ਅਤੇ ਜੇ ਜੇਕਰ ਤੁਹਾਡੇ ਕੋਲ ਸਰਟੀਫਿਕੇਟ ਨਹੀਂ ਹੈਗੇ ਤਾਂ ਤੁਹਾਡੀ ਜਿਹੜੀ ਪਾਤਰਤਾ ਉਹ ਕੀ ਰੱਦ ਕਰ ਦਿੱਤੀ ਜਾਵੇਗੀ, ਤੁਸੀਂ ਅਯੋਗ ਕਰਾਰ ਦਿੱਤੇ ਜਾਓਗੇ, ਠੀਕ ਹੈ। ਇਹ ਦੋ ਅਪਡੇਟ ਸੀਗੇ। ਆਪਾਂ ਤੀਜੇ ਅਪਡੇਟ ਦੀ ਗੱਲ ਕਰਦੇ ਹਾਂ ਹੁਣ। ਅੱਗੇ ਕੰਬਾਈਨ ਲਿਸਟ ਆਈ ਆ। ਕੰਬਾਈਨ ਲਿਸਟ ਦਾ ਮਤਲਬ ਕੀ ਆ? ਆ ਵੇਖੋ, ਇਹਨਾਂ ਨੇ ਸਭ ਤੋਂ ਟੋਪਰ ਜਿਹੜਾ ਉੱਪਰ ਰੱਖਿਆ, ਠੀਕ ਆ।
ਸਭ ਤੋਂ ਵੱਧ ਵੱਧ ਜਿਹੜੇ ਨੰਬਰ ਨੇ, ਉਹ ਹੈਗੇ ਨੇ ਅਭਿਸ਼ੇਕ ਦੇ। ਅਭਿਸ਼ੇਕ ਮਹਿੰਦਰਪਾਲ, ਇਹਦੇ ਅਠਾਸੀ ਨੰਬਰ ਨੇ, ਠੀਕ ਆ। ਇਹ ਪੇਪਰ ਬੀ ਦੇ ਨੰਬਰ ਕੰਸੀਡਰ ਹੋਣੇ ਆ। ਪੇਪਰ ਬੀ ਦੇ ਅਕੋਰਡਿੰਗ ਮੈਰਿਟ ਬਣਨੀ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਅਤੇ ਐਵੇਂ ਚੱਲਦੇ ਆਉਂਦੇ ਆਪਾਂ ਐਂਡ ਤੱਕ ਸਾਰੇ ਜਿਹੜੇ ਇਹ ਚੁਰਾਸੀ ਪੇਜ ਨੇ, ਠੀਕ ਆ। ਅਤੇ ਇਹ ਮੈਰਿਟ ਲਿਸਟ ਦੀ ਜਿਹੜੀ, ਠੀਕ ਆ, ਕੰਬਾਈਨਡ ਮੈਰਿਟ ਲਿਸਟ ਆ, ਇਹਦੇ ਵਿੱਚ ਐਸ ਸੀ ਵੀ ਨੇ ਅਤੇ ਬੀ ਸੀ ਵੀ ਨੇ, ਈ ਡਬਲਯੂ ਐਸ ਸਾਰਿਆਂ ਦੀ ਹੈ, ਜਨਰਲ ਵੀ ਨੇ। ਇਹ ਅਲੱਗ-ਅਲੱਗ ਨਹੀਂ ਬਣਾਈ ਇਹਨਾਂ ਨੇ ਹਜੇ, ਇਹ ਸਾਰਿਆਂ ਦੀ ਕੰਬਾਈਨ ਲਿਸਟ ਇੱਕ। ਇਹ ਤਿੰਨ ਅਪਡੇਟ ਆਈਆਂ ਨੇ ਅੱਜ, ਅਤੇ ਇਹ ਤੁਸੀਂ ਵੇਖ ਲੈਣਾ। ਅਗਰ ਤੁਹਾਨੂੰ ਫਿਰ ਵੀ ਕੋਈ ਗੱਲ ਨਹੀਂ ਪਤਾ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।